Diljit Dosanjh ਨੇ ਸੋਸ਼ਲ ਮੀਡੀਆ ਰਾਹੀਂ Border ਦੋ ਫਿਲਮ ਦੇ ਬਾਰੇ, ਮਤਲਬ ਕਿ ਜਿਸ ਫਿਲਮ ਦੇ ਵਿੱਚ ਉਹਨਾਂ ਨੇ ਕੰਮ ਕਰਨਾ ਸੀ, ਉਸ ਫਿਲਮ ਦੇ ਕਿਰਦਾਰ ਦੀ ਵਰਦੀ ਵਗੈਰਾ ਪਾ ਕੇ ਉਹਨਾਂ ਨੇ ਇੱਕ ਟੀਜ਼ਰ ਟੀਜ਼ਰ ਕਹੀਏ ਜਾਂ ਇੱਕ ਛੋਟਾ ਜਿਹਾ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ, ਜਿਸ ਤੋਂ ਬਾਅਦ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ, ਸ਼ੇਅਰ ਹੋ ਰਿਹਾ, ਇਸ ਦੀ ਚਰਚਾ ਹੋਣੀ ਸ਼ੁਰੂ ਹੋ ਚੁੱਕੀ ਹੈ। ਕਿਉਂਕਿ ਚਰਚਾ ਹੋਣੀ ਇਸ ਕਰਕੇ ਲਾਜ਼ਮੀ ਹੈ ਕਿਉਂਕਿ Border ਦੋ, ਸਰਦਾਰ ਜੀ ਤਿੰਨ ਤੋਂ ਬਾਅਦ Border ਦੋ ਅਜਿਹੀ ਫਿਲਮ ਸੀ ਜਿਸ ਦੇ ਬਾਰੇ ਕਿਹਾ ਜਾ ਰਿਹਾ ਸੀ, ਬੰਬੇ ਦੀਆਂ ਕੁਝ ਸੰਸਥਾਵਾਂ ਸਨ, ਬੰਬੇ ਦੇ ਵਿੱਚ ਕੰਮ ਕਰਨ ਵਾਲੇ ਕੁਝ ਕਲਾਕਾਰ ਸੀ, ਬਹੁਤੇ ਲੋਕਾਂ ਨੇ ਇਹ ਅਫਵਾਹ ਫੈਲਾਈ ਕਿ Border ਦੋ ਦੇ ਵਿੱਚ
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ Border ਦੋ ਦੀ। ਇੱਥੇ ਜਿਸ ਤਰ੍ਹਾਂ diljit dosanjh ਦੀ ਮੂਵੀ ਸਰਦਾਰ ਜੀ ਥ੍ਰੀ ਨੂੰ ਲੈ ਕੇ ਬਹੁਤ ਜ਼ਿਆਦਾ ਵਿਰੋਧ ਸਾਹਮਣੇ ਆਉਂਦਾ ਪਿਆ ਸੀ ਤੇ ਇੱਥੇ ਬਹੁਤ ਸਾਰੇ ਵਿਰੋਧੀਆਂ ਦਾ ਕਹਿਣਾ ਸੀ ਕਿ Border ਦੋ ਦੇ ਵਿੱਚ diljit dosanjh ਨੂੰ ਕੱਢਿਆ ਜਾਏ, diljit dosanjh ਦੀ ਅਪੀਅਰੈਂਸ ਨੂੰ ਉੱਥੇ, ਠੀਕ ਹੈ, ਉਹਦਾ ਵੀ ਉਹਨੂੰ ਵੀ ਆਊਟ ਕੀਤਾ ਜਾਏ। ਤੇ ਇੱਥੇ ਜੀ ਇੱਕ ਵੱਡਾ ਸਰਪ੍ਰਾਈਜ਼ diljit dosanjh ਨੇ ਦੇ ਦਿੱਤਾ ਹੈ ਆਵਾਮ ਨੂੰ, ਪਬਲਿਕ ਨੂੰ, ਜਦੋਂ ਉਹਨਾਂ ਨੇ ਜਿਹੜੀ Border ਦੋ ਮੂਵੀ ਦੇ ਵਿੱਚ ਗੈਟਅਪ ਹੈ ਉਹਦਾ ਇੱਕ ਟੀਜ਼ਰ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਜਦੋਂ ਪਾਇਆ ਤੇ ਹਰ ਤਰਫ ਜਿਹੜੀ ਹੈ ਧੂਮ ਜਿਹੜੀ ਹੈ ਇਹਦੀ ਮੱਚ ਗਈ ਤੇ ਹਰ ਕੋਈ ਇਸ ਬਾਰੇ ਵਿੱਚ ਗੱਲ ਕਰਦਾ ਪਿਆ। ਹਰ ਕੋਈ ਇਹ ਵੇਖ ਕੇ ਹੈਰਾਨ ਰਹਿ ਗਿਆ ਕਿ diljit dosanjh ਨੂੰ Border ਦੋ ਵਿੱਚੋਂ ਨਹੀਂ ਕੱਢਿਆ ਗਿਆ, ਕਿਉਂਕਿ diljit dosanjh Border ਦੋ ਦਾ ਇੱਕ ਬਹੁਤ ਅਹਿਮ ਹਿੱਸਾ ਹੈ। ਇਹਦੇ ਵਿੱਚ ਹੋਰ ਕੀ ਵਜ੍ਹਾ ਹੈ ਕਿ diljit dosanjh ਸਟਿਲ ਇਸ ਮੂਵੀ ਦਾ ਹਿੱਸਾ ਹੈ ਤੇ ਉਹ ਜਿਹੜੇ ਜਿਹੜੇ ਵਿਰੋਧ ਕਰਦੇ ਪਏ ਸਨ ਉਹਨਾਂ ਦੇ ਜਿਹੜੇ ਅਰਮਾਨ ਨੇ ਉਹਨਾਂ 'ਤੇ ਪਾਣੀ ਫਿਰ ਗਿਆ। ਪਹਿਲਾਂ ਅਸੀਂ ਇਹ ਰਿਪੋਰਟ ਚੈੱਕ ਕਰਨੇ ਆ, ਇਹ ਰਿਪੋਰਟ ਤੋਂ ਜਾਣਕਾਰੀ ਹਾਸਿਲ ਕਰਨੀ ਆ, ਫਿਰ ਤੁਹਾਡੇ ਨਾਲ ਮਜ਼ੀਦ ਚਰਚਾ ਕਰਾਂਗੇ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ 'ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਸਤਾਈ ਜੂਨ ਨੂੰ ਜਦੋਂ ਸਰਦਾਰ ਜੀ ਤਿੰਨ ਰਿਲੀਜ਼ ਹੋਣੀ ਸੀ, ਉਸ ਨੂੰ ਲੈ ਕੇ ਬਾਲੀਵੁੱਡ ਤੋਂ ਲੈ ਕੇ ਪਾਲੀਵੁੱਡ ਤੱਕ ਬਹੁਤ ਹੋ ਹੱਲਾ ਹੋਇਆ, ਬਹੁਤ ਸਾਰੇ ਲੋਕ ਵਿਰੋਧ 'ਚ ਆਏ ਤੇ ਬਹੁਤ ਸਾਰੇ ਲੋਕ diljit dosanjh ਦੇ ਹੱਕ ਦੇ ਵਿੱਚ ਖੜੇ ਨਜ਼ਰ ਆਏ।
ਹੂੰ
ਉਸ ਤੋਂ ਬਾਅਦ ਸਰਦਾਰ ਜੀ ਤਿੰਨ ਰਿਲੀਜ਼ ਹੋਈ, ਪਰ ਭਾਰਤ ਦੇ ਵਿੱਚ ਨਹੀਂ ਸਗੋਂ ਵਿਦੇਸ਼ਾਂ 'ਚ ਹੋਈ ਤੇ ਵਿਦੇਸ਼ਾਂ 'ਚ ਉਸ ਦੀ ਕਿੰਨੀ ਕਾਮਯਾਬੀ ਹੈ ਉਹ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਪਰ ਅੱਜ diljit dosanjh ਨੇ ਸੋਸ਼ਲ ਮੀਡੀਆ ਰਾਹੀਂ Border ਦੋ ਫਿਲਮ ਦੇ ਬਾਰੇ, ਮਤਲਬ ਕਿ ਜਿਸ ਫਿਲਮ ਦੇ ਵਿੱਚ ਉਹਨਾਂ ਨੇ ਕੰਮ ਕਰਨਾ ਸੀ, ਉਸ ਫਿਲਮ ਦੇ ਕਿਰਦਾਰ ਦੀ ਵਰਦੀ ਵਗੈਰਾ ਪਾ ਕੇ ਉਹਨਾਂ ਨੇ ਇੱਕ ਟੀਜ਼ਰ ਟੀਜ਼ਰ ਕਹੀਏ ਜਾਂ ਇੱਕ ਛੋਟਾ ਜਿਹਾ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ, ਜਿਸ ਤੋਂ ਬਾਅਦ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ, ਸ਼ੇਅਰ ਹੋ ਰਿਹਾ, ਇਸ ਦੀ ਚਰਚਾ ਹੋਣੀ ਸ਼ੁਰੂ ਹੋ ਚੁੱਕੀ ਹੈ। ਕਿਉਂਕਿ ਚਰਚਾ ਹੋਣੀ ਇਸ ਕਰਕੇ ਲਾਜ਼ਮੀ ਹੈ ਕਿਉਂਕਿ Border ਦੋ, ਸਰਦਾਰ ਜੀ ਤਿੰਨ ਤੋਂ ਬਾਅਦ Border ਦੋ ਅਜਿਹੀ ਫਿਲਮ ਸੀ ਜਿਸ ਦੇ ਬਾਰੇ ਕਿਹਾ ਜਾ ਰਿਹਾ ਸੀ, ਬੰਬੇ ਦੀਆਂ ਕੁਝ ਸੰਸਥਾਵਾਂ ਸਨ, ਬੰਬੇ ਦੇ ਵਿੱਚ ਕੰਮ ਕਰਨ ਵਾਲੇ ਕੁਝ ਕਲਾਕਾਰ ਸੀ, ਬਹੁਤੇ ਲੋਕਾਂ ਨੇ ਇਹ ਅਫਵਾਹ ਫੈਲਾਈ ਕਿ Border ਦੋ ਦੇ ਵਿੱਚੋਂ diljit dosanjh ਦਾ ਪੱਤਾ ਸਾਫ਼ ਹੋ ਚੁੱਕਾ ਹੈ। ਕਾਰਨ ਕੀ ਹੈ ਤੁਹਾਨੂੰ ਪਤਾ ਮੋਟਾ-ਮੋਟਾ, ਫਿਰ ਵੀ ਦੁਹਰਾ ਦਈਏ ਅਸੀਂ। ਸਰਦਾਰ ਜੀ ਤਿੰਨ ਦੇ ਵਿੱਚ ਹਾਨੀਆ ਆਮਿਰ, ਜੋ ਕਿ ਪਾਕਿਸਤਾਨੀ ਅਦਾਕਾਰਾ ਹੈ, ਉਸ ਨੂੰ ਕਾਸਟ ਕੀਤਾ ਗਿਆ, ਪਰ ਪਹਿਲਗਾਮ ਅਟੈਕ ਤੇ ਭਾਰਤ ਪਾਕਿਸਤਾਨ ਦੇ ਵਿਚਾਲੇ ਜੋ ਝਗੜਾ ਹੋਇਆ ਉਸ ਨੂੰ ਆਧਾਰ ਬਣਾ ਕੇ ਬਹੁਤ ਸਾਰੇ ਸੀਨੀਅਰ ਕਲਾਕਾਰਾਂ ਨੇ diljit dosanjh ਨੂੰ ਘੇਰਿਆ ਤੇ ਉਹਨਾਂ ਨੂੰ ਫੇਕ ਸਿੰਗਰ ਤੱਕ ਕਹਿ ਦਿੱਤਾ ਅਤੇ ਕਿਹਾ ਕਿ ਜਿਸ ਦੇਸ਼ ਦਾ ਤੁਸੀਂ ਖਾ ਰਹੇ ਹੋ ਪਰ ਉਸ ਦੇਸ਼ ਦੇ ਦੁਸ਼ਮਣਾਂ ਦੇ ਨਾਲ ਤੁਸੀਂ ਕੰਮ ਕਰ ਰਹੇ ਹੋ। ਉਹ ਗੱਲ ਵੱਖ ਹੈ ਕਿ ਪਹਿਲਗਾਮ ਅਟੈਕ ਤੋਂ ਪਹਿਲਾਂ ਹੀ ਸਰਦਾਰ ਜੀ ਤਿੰਨ ਮੂਵੀ ਬਣ ਚੁੱਕੀ ਸੀ, ਉਸ ਦੇ ਵਿੱਚ ਕੋਈ ਅਜਿਹੀ ਗੱਲ ਨਹੀਂ ਸੀ ਕਿ ਉਹਨਾਂ ਨੇ ਕੋਈ ਦੇਸ਼ ਵਿਰੋਧੀ ਕੰਮ ਕੀਤਾ ਹੋਇਆ, ਪਰ ਬਾਵਜੂਦ ਇਸ ਦੇ ਵਿਰੋਧ ਇੰਨਾ ਹੋਇਆ ਕਿ ਭਾਰਤ ਦੇ ਵਿੱਚ ਉਹ ਫਿਲਮ ਰੋਕਣੀ ਪਈ। ਫਿਰ ਗੱਲ ਬਣੀ ਕਿ Border ਦੋ ਫਿਲਮ ਦੇ ਵਿੱਚ diljit dosanjh ਤੋਂ ਇਲਾਵਾ ਉਹਨਾਂ ਨੂੰ ਹਟਾ ਕੇ ਸ਼ਾਇਦ ਐਮੀ ਵਿਰਕ ਦਾ ਨਾਮ ਆ ਸਕਦਾ ਹੈ ਜਾਂ ਕੋਈ ਹੋਰ ਕਿਰਦਾਰ ਲਿਆਇਆ ਜਾ ਸਕਦਾ ਹੈ, ਪਰ diljit dosanjh ਨੇ ਉਹਨਾਂ ਸਾਰੇ ਵਿਰੋਧੀਆਂ ਦਾ ਮੂੰਹ ਅੱਜ ਬੰਦ ਕਰਾ ਦਿੱਤਾ ਹੈ ਕਿ ਉਸੇ ਅਟਾਇਰ ਦੇ ਵਿੱਚ, ਉਸੇ ਕਾਸਟਿਊਮ ਦੇ ਵਿੱਚ ਜੋ ਫਿਲਮ ਦੇ ਵਿੱਚ ਉਹਨਾਂ ਨੇ ਪਾਉਣੀ ਹੈ, ਨਿਰਮਲਜੀਤ ਸਿੰਘ ਸੇਖੋਂ ਦਾ ਸ਼ਾਇਦ ਉਹਨਾਂ ਨੇ ਰੋਲ ਕਰਨਾ ਹੈ, ਉਹੀ ਕਿਰਦਾਰ ਦੇ ਵਿੱਚ ਉਹ ਅੱਜ ਵੀਡੀਓ ਜਾਰੀ ਕਰਦੇ ਨੇ ਤੇ ਬਿਨਾਂ ਕੁਝ ਕਹੇ ਸਿਰਫ ਔਰ ਸਿਰਫ ਬਾਰਡਰ ਜਿਹੜੀ ਪਹਿਲੀ ਫਿਲਮ ਸੀ ਉਸ ਦੇ ਵਿੱਚ ਸੰਦੇਸ਼ੇ ਆਤੇ ਹੈ ਇੱਕ ਗਾਣਾ, ਬਹੁਤ ਵਰਲਡ ਫੇਮਸ ਗਾਣਾ, ਬਹੁਤ ਲੋਕਾਂ ਨੂੰ ਪਤਾ ਉਸ ਗਾਣੇ ਬਾਰੇ, ਉਸ ਗਾਣੇ ਦਾ ਆਡੀਓ ਲਗਾ ਕੇ ਤੇ ਵੀਡੀਓ ਜੋ ਉਹਨਾਂ ਨੇ ਖੁਦ ਸ਼ੂਟ ਕੀਤਾ ਉਹ ਪੋਸਟ ਕੀਤਾ, ਤੇ ਜਿਸ ਤੋਂ ਬਾਅਦ ਇਹ ਸੰਦੇਸ਼ ਸਾਫ਼ ਹੋ ਗਿਆ ਕਿ Border ਦੋ ਦੇ ਵਿੱਚ diljit dosanjh ਹੀ ਕੰਮ ਕਰਨਗੇ। Border ਦੋ ਦੇ ਵਿੱਚੋਂ ਉਹਨਾਂ ਨੂੰ ਬਿਲਕੁਲ ਬਾਹਰ ਦਾ ਰਾਹ ਨਹੀਂ ਦਿਖਾਇਆ ਗਿਆ, ਕੋਈ ਵੀ ਚੇਂਜਸ ਨਹੀਂ ਹੋ ਰਹੇ। ਸੰਨੀ ਦਿਓਲ ਦੀ Border ਇੱਕ ਫਿਲਮ ਜਿਹੜੀ ਸੀ ਜਾਂ ਬਾਰਡਰ ਫਿਲਮ ਸੀ, ਹੁਣ ਉਸ ਦਾ ਰੀਮੇਕ ਹੋ ਰਿਹਾ, Border ਦੋ ਬਣ ਰਿਹਾ, ਜਿਹਦੇ ਵਿੱਚ ਸੰਨੀ ਦਿਓਲ ਖੁਦ ਨੇ ਤੇ ਬਾਕੀ ਹੋਰ ਕਲਾਕਾਰ ਇੰਟਰੋਡਿਊਸ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਹੁਣ ਸ਼ਾਮਿਲ ਕੀਤਾ ਗਿਆ ਸੀ ਉਹਨਾਂ ਕਲਾਕਾਰਾਂ ਦੇ ਵਿੱਚ ਇੱਕ diljit dosanjh ਵੀ ਨੇ।
ਹੂੰ
diljit dosanjh ਦੀ ਜੋ ਹਮਾਇਤ ਹੈ ਸਰਦਾਰ ਜੀ ਤਿੰਨ ਫਿਲਮ ਨੂੰ ਲੈ ਕੇ ਬਹੁਤ ਸਾਰੇ ਪੱਧਰ ਤੇ, ਬਹੁਤ ਵੱਡੇ ਪੱਧਰ ਤੇ ਹੋਈ, ਖਾਸ ਕਰਕੇ bjp ਦੇ ਲੀਡਰਾਂ ਵੱਲੋਂ, ਜਿਸ ਦੇ ਬਾਰੇ ਕਿਹਾ ਜਾ ਰਿਹਾ ਕਿ ਸ਼ਾਇਦ ਜੋ ਸੱਤਾ ਧਿਰ ਦੀ ਪਾਰਟੀ ਹੈ ਉਹ diljit dosanjh ਦੇ ਇਸ ਸਰਦਾਰ ਜੀ ਤਿੰਨ ਮੂਵੀ ਤੋਂ ਨਾਖੁਸ਼ ਹੋ ਸਕਦੀ ਹੈ। ਪਰ ਉਸ ਦੇ ਲੀਡਰਾਂ ਨੇ, ਆਰਪੀ ਸਿੰਘ ਹੋਣ ਜਾਂ ਪੰਜਾਬ ਦੇ bjp ਲੀਡਰ ਹੋਣ, ਸਭ ਨੇ ਪ੍ਰੈਸ ਕਾਨਫਰੰਸ ਕਰਕੇ ਕੀਤੀ, ਕਿਹਾ ਕਿ ਅਸੀਂ ਦਿਲਜੀਤ ਦੇ ਨਾਲ ਖੜੇ ਹਾਂ, ਦਿਲਜੀਤ ਨੈਸ਼ਨਲ ਐਸੈਟ ਨੇ, ਯਾਨੀ ਕੌਮੀ ਐਸੈਟ ਨੇ ਉਹ ਭਾਰਤ ਦੀ, ਇਸ ਕਰਕੇ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਚਲਾਉਣਾ ਸ਼ਰਮ ਸ਼ਰਮਨਾਕ ਹੈ, ਹਾਸੋਹੀਣਾ ਹੈ, ਇਸ ਤਰ੍ਹਾਂ ਦੀ ਗੱਲ ਕਹੀ ਗਈ ਸੀ। ਪਰ ਉਸ ਤੋਂ ਬਾਅਦ ਇੱਕ ਹੋਰ ਖਬਰ ਚਲਾਈ ਗਈ ਕਿ Border ਦੋ ਦੇ ਵਿੱਚੋਂ ਪੱਤਾ ਸਾਫ਼ ਹੋ ਗਿਆ, ਕਿਉਂਕਿ ਬਾਲੀਵੁੱਡ ਦੇ ਲੋਕ ਨਹੀਂ ਚਾਹੁੰਦੇ ਕਿ diljit dosanjh ਨੂੰ ਮੁੜ ਕੇ ਇਸ ਤਰ੍ਹਾਂ ਫਿਲਮ ਦੇ ਵਿੱਚ ਲੈ ਕੇ ਆਂਦਾ ਜਾਵੇ, ਪਰ ਅਜਿਹਾ ਹੋਇਆ ਨਹੀਂ। diljit dosanjh ਨੇ ਇਹ ਸਾਰੀਆਂ ਜੋ ਅਫਵਾਹਾਂ ਸਨ ਉਸ ਦੇ ਉੱਪਰ ਫੁੱਲ ਸਟਾਪ ਲਗਾਉਂਦੇ ਹੋਏ ਤੇ ਵਿਰੋਧੀਆਂ ਦੇ ਮੂੰਹ ਤੇ ਕਿਤੇ ਨਾ ਕਿਤੇ ਇੱਕ ਚਪੇੜ ਜ਼ਰੂਰ ਲਾਈ ਹੈ ਕਿ ਜੇਕਰ ਤੁਸੀਂ ਕਲਾ ਦਾ ਆਦਰ ਨਹੀਂ ਕਰੋਗੇ, ਕਲਾਕਾਰ ਦਾ ਸਨਮਾਨ ਨਹੀਂ ਕਰੋਗੇ, ਤਾਂ ਸ਼ਾਇਦ ਤੁਸੀਂ ਮਨਫੀ ਹੋ ਜਾਓਗੇ। ਮਨਫੀ ਹੋਰ ਹੋ ਜਾਣ ਦੀ ਗੱਲ ਵੀ ਕੀਤੀ ਗਈ ਬਹੁਤ ਸਾਰੇ ਲੋਕਾਂ ਵੱਲੋਂ। ਉਸ ਦੇ ਵਿੱਚ ਮੀਕਾ
ਓਕੇ ਜੀ, ਆਹ ਵੀਡੀਓ ਤੁਸੀਂ ਵੇਖੀ ਹੈ। ਇੱਥੇ ਇਹਨਾਂ ਨੇ ਦੱਸਿਆ ਕਿ Border two ਦੇ ਵਿੱਚ ਜਿਹੜਾ ਦਿਲਜੀਤ ਦਾ ਰੋਲ ਏ ਉਹ ਉਂਝ ਹੀ ਏ, ਉਹਦੇ ਵਿੱਚੋਂ ਬਿਲਕੁਲ ਵੀ diljit dosanjh ਨੂੰ ਕੱਢਿਆ ਨਹੀਂ ਗਿਆ, ਕਿਉਂਕਿ ਇੱਥੇ ਵਿਰੋਧੀ ਕਹਿੰਦੇ ਪਏ ਸਨ ਕਿ Border two ਦੇ ਵਿੱਚੋਂ diljit dosanjh ਨੂੰ ਆਊਟ ਕੀਤਾ ਜਾਏ, ਉਹਦਾ ਜਿਹੜਾ ਅਪੀਅਰੈਂਸ ਹੈ ਉਹਨੂੰ ਗਾਇਬ ਕੀਤਾ ਜਾਏ। ਲੇਕਿਨ ਇੱਥੇ diljit dosanjh ਨੇ ਉਹਦਾ ਇੱਕ ਟੀਜ਼ਰ ਆਪਣੇ ਮੀਡੀਆ ਹੈਂਡਲ 'ਤੇ ਜਾਰੀ ਕਰਕੇ ਜਿਹੜੇ ਵਿਰੋਧੀ ਨੇ ਉਹਨਾਂ ਦੇ ਮੂੰਹ 'ਤੇ ਇੱਕ ਚਪੇੜ ਮਾਰੀ ਇੱਕ ਤਰ੍ਹਾਂ ਦੀ, ਜਾਂ ਇਹਨਾਂ ਨੇ ਕਿਹਾ ਕਿ ਇੱਕ ਜਿਹੜਾ ਉਹਨਾਂ ਦੇ ਜਿਹੜੇ ਅਰਮਾਨ ਨੇ ਉਹਨਾਂ 'ਤੇ ਪਾਣੀ ਫੇਰ ਛੱਡਿਆ। ਤੇ ਲਾਈਕ ਇੱਥੇ ਤੁਸੀਂ ਵੇਖੋਗੇ ਕਿ diljit dosanjh ਦੇ ਖਿਲਾਫ ਪਹਿਲਾਂ ਸਰਦਾਰ ਜੀ ਥ੍ਰੀ ਨੂੰ ਲੈ ਕੇ ਵਿਰੋਧ ਸਾਹਮਣੇ ਆਇਆ, ਫਿਰ ਜੀ ਹੁਣ Border two ਨੂੰ ਲੈ ਕੇ ਵੀ ਕਿਹਾ ਜਾਂਦਾ ਪਿਆ ਕਿ ਉਹਦੇ ਵਿੱਚ ਨਾ ਆਏ। ਲੇਕਿਨ diljit dosanjh ਜੀ ਛਾ ਗਿਆ ਤੇ ਜਿਹੜਾ ਟੈਲੈਂਟ ਹੁੰਦਾ ਉਹਦੀ ਕਦਰ ਕਰਨੀ ਚਾਹੀਦੀ ਹੈ। ਬਿਲਾ ਵਜ੍ਹਾ ਵਿਰੋਧ ਜਿਹੜੇ ਨੇ ਉਹ ਚੰਗੇ ਨਹੀਂ ਹੁੰਦੇ, ਸਪੈਸ਼ਲੀ ਆਪਣੀ ਕੰਟਰੀ ਦੇ ਲੋਕਾਂ ਦੇ ਖਿਲਾਫ ਜਦੋਂ ਲੋਕ ਉੱਠ ਖੜ੍ਹੇ ਹੁੰਦੇ ਨੇ ਤਾਂ ਫਿਰ ਦੁਨੀਆ ਵੀ ਉਹਨਾਂ ਲੋਕਾਂ ਦਾ ਮਜ਼ਾਕ ਉਡਾਉਂਦੀ ਹੈ ਕਿ ਇਹ ਆਪਣੇ ਹੀ ਹੀਰੋ ਦੇ ਖਿਲਾਫ ਜਿਹੜੇ ਨੇ ਵਿਰੋਧ ਕਰਦੇ ਨੇ, ਉਹਨਾਂ ਦਾ ਬਾਈਕਾਟ ਕਰਦੇ ਨੇ। ਇਸ ਚੀਜ਼ ਦਾ ਸਭ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੌਣ ਹੀਰੋ ਹੈ, ਕੌਣ ਨਹੀਂ ਹੈ। ਲੇਕਿਨ ਇੱਥੇ ਪੜ੍ਹੇ ਲਿਖੇ ਹੋਣ ਤੋਂ ਬਾਵਜੂਦ ਵੀ ਇਸ ਚੀਜ਼ ਦੀ ਅੰਡਰਸਟੈਂਡਿੰਗ ਨਹੀਂ ਹੈ ਕਿ ਕਿਹਦਾ ਵਿਰੋਧ ਕਰਨਾ ਅਤੇ ਕਿਹਦਾ ਨਹੀਂ ਕਰਨਾ। ਜਿਨ੍ਹਾਂ ਲੋਕਾਂ ਦਾ ਵਿਰੋਧ ਕਰਨਾ ਚਾਹੀਦਾ ਉਹਨਾਂ ਦੇ ਬਾਰੇ ਵਿੱਚ ਕੋਈ ਗੱਲ ਨਹੀਂ ਕੀਤੀ ਜਾਂਦੀ। ਲੇਕਿਨ ਇੱਥੇ ਜੋ ਬਹੁਤ ਵਧੀਆ ਕੰਮ ਕਰਦਾ ਪਿਆ, ਦੁਨੀਆ 'ਚ ਇੰਡੀਆ ਦਾ ਨਾਂ ਰੋਸ਼ਨ ਕਰਦਾ ਪਿਆ, ਪੰਜਾਬ ਦਾ ਨਾਂ ਰੋਸ਼ਨ ਕਰਦਾ ਪਿਆ, ਪਗੜੀ ਜਿਹੜਾ ਉਹਦੀ ਇੱਜ਼ਤ ਵਧਾਉਂਦਾ ਪਿਆ, ਉਹਦੇ ਖਿਲਾਫ ਜਿਹੜਾ ਵਿਰੋਧ ਕਰਨਾ ਬਹੁਤ ਇੰਤਹਾਈ ਅਫਸੋਸਨਾਕ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ, ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।